ਸਿਹਤ ਸੰਭਾਲ ਲਈ ਜ਼ਰੂਰੀ ਟਿਪਸ ਆਪਣਾ ਸਮਾਂ ਕੱਢ ਕੇ ਜਰੂਰ ਸੁਣੋ। ਨੰਬਰ ਇੱਕ, ਜਿਹੜੀਆਂ ਔਰਤਾਂ ਜ਼ਿਆਦਾ ਮਿੱਠੇ ਦਾ ਸੇਵਨ ਕਰਦੀਆਂ ਹਨ, ਉਹਨਾਂ ਦੀਆਂ ਹੱਡੀਆਂ ਕਮਜ਼ੋਰ ਹੋ ਜਾਂਦੀਆਂ ਹਨ ਤੇ ਨਾਲ ਹੀ ਦੰਦਾਂ ਦੇ ਵਿੱਚ ਅਕਸਰ ਦਰਦ ਹੁੰਦਾ ਰਹਿੰਦਾ ਹੈ, ਜਿਸ ਨਾਲ ਉਹ ਕਮਜ਼ੋਰ ਹੋ ਜਾਂਦੇ ਹਨ। ਨੰਬਰ ਦੋ, ਤੁਹਾਨੂੰ ਰੋਜ਼ਾਨਾ ਇੱਕ ਆਂਵਲੇ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਇਸ ਦੇ ਨਾਲ ਸਾਡੇ ਸਿਰ ਤੇ ਵਾਲਾਂ ਨੂੰ ਬਹੁਤ ਫਾਇਦਾ ਮਿਲਦਾ ਹੈ। ਨੰਬਰ ਤਿੰਨ, ਗੈਸ ਚੁੱਲ੍ਹੇ ਨੂੰ ਸਾਫ਼ ਕਰਨ ਤੋਂ ਪਹਿਲਾਂ ਮੇਨ ਕਨੈਕਸ਼ਨ ਬੰਦ ਕਰ ਦਿਓ। ਫਿਰ ਇੱਕ ਗਿੱਲੀ ਸਪੰਜ ਨਾਲ ਗੈਸ ਉੱਪਰ ਬਰਨਰ ਅਤੇ ਹੈਂਡਲਾਂ ਨੂੰ ਸਾਫ਼ ਜ਼ਰੂਰ ਕਰੋ। ਨੰਬਰ ਚਾਰ, ਮੂਲੀ ਦੇ ਨਾਲ ਖੀਰਾ, ਸੰਤਰਾ, ਦੁੱਧ, ਕਰੇਲਾ, ਚਾਹ ਦਾ ਸੇਵਨ ਕਦੇ ਵੀ ਨਹੀਂ ਕਰਨਾ ਚਾਹੀਦਾ। ਇਹ ਸਭ ਇਕੱਠੇ ਜ਼ਹਿਰ ਵਾਂਗ ਹੁੰਦੇ ਹਨ। ਨੰਬਰ ਪੰਜ, ਜਿਹੜੇ ਲੋਕਾਂ ਨੇ ਆਪਣੀ ਜ਼ਿੰਦਗੀ ਵਿੱਚ ਚੰਗੇ ਕੰਮ ਕੀਤੇ ਹੁੰਦੇ ਹਨ, ਦੂਜਿਆਂ ਦਾ ਭਲਾ ਕੀਤਾ ਹੋਵੇ, ਪਿਆਰ ਸਤਿਕਾਰ ਨਾਲ ਰਹੇ ਹੋਣ, ਉਹਨਾਂ ਲੋਕਾਂ ਦਾ ਪਰਮਾਤਮਾ ਹਰ ਇੱਛਾ ਪੂਰੀ ਕਰਦਾ ਹੈ। ਨੰਬਰ ਛੇ, ਕਿਸੇ ਵੀ ਵਿਅਕਤੀ ਨੂੰ ਕਦੇ ਵੀ ਫਟੇ ਪੁਰਾਣੇ ਕੱਪੜੇ ਨਹੀਂ ਪਹਿਨਣੇ ਚਾਹੀਦੇ ਤੇ ਨਾ ਹੀ ਘਰ ਵਿੱਚ ਰੱਖਣੇ ਚਾਹੀਦੇ ਹਨ। ਇਸ ਨਾਲ ਘਰ ਵਿੱਚ ਬਹੁਤ ਸਾਰੀਆਂ ਪਰੇਸ਼ਾਨੀਆਂ ਆਉਂਦੀਆਂ ਹਨ। ਨੰਬਰ ਸੱਤ, ਸ਼ੁੱਕਰਵਾਰ ਵਾਲੇ ਦਿਨ ਹਲਦੀ, ਬੇਸਣ ਅਤੇ ਗੁੜ ਕਿਸੇ ਵੀ ਖੱਡ ਵਿੱਚ ਪਾ ਦਿਓ। ਇਸ ਨਾਲ ਘਰ ਵਿੱਚ ਕਦੇ ਵੀ ਨਕਾਰਾਤਮਕ ਊਰਜਾ ਨਹੀਂ ਆਉਂਦੀ ਤੇ ਘਰ ਵਿੱਚ ਬਿਮਾਰੀਆਂ ਦੂਰ ਰਹਿੰਦੀਆਂ ਹਨ। ਨੰਬਰ ਅੱਠ, ਗੁਲਾਬ ਦੀ ਖੁਸ਼ਬੂ ਸੁੰਘਣ ਨਾਲ ਦਿਲ ਮਜ਼ਬੂਤ ਹੁੰਦਾ ਹੈ। ਨੰਬਰ ਨੌ, ਐਤਵਾਰ ਵਾਲੇ ਦਿਨ ਕਾਲੇ ਰੰਗ ਦੇ ਕੁੱਤੇ ਨੂੰ ਰੋਟੀ ਪਾਉਣੀ ਬਹੁਤ ਹੀ ਚੰਗੀ ਮੰਨੀ ਜਾਂਦੀ ਹੈ। ਨੰਬਰ ਦਸ, ਜੇਕਰ ਤੁਹਾਡਾ ਸਿਰ ਦਰਦ ਹੋ ਰਿਹਾ ਹੈ ਤਾਂ ਨਿੰਬੂ ਦੀਆਂ ਪੱਤੀਆਂ ਦਾ ਰਸ ਕੱਢ ਕੇ ਸੁੰਘਣ ਦੇ ਨਾਲ ਠੀਕ ਹੋ ਜਾਵੇਗਾ। ਨੰਬਰ ਗਿਆਰਾਂ, ਘਰ ਦੀਆਂ ਔਰਤਾਂ ਨੂੰ ਕਦੇ ਵੀ ਰਾਤ ਨੂੰ ਬਰਤਨ ਜੂਠੇ ਨਹੀਂ ਛੱਡ ਕੇ ਸੌਣਾ ਚਾਹੀਦਾ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਗਰੀਬੀ ਆਉਂਦੀ ਹੈ ਤੇ ਨਾਲ ਹੀ ਪੈਸਾ ਘਰ ਵਿੱਚ ਨਹੀਂ ਟਿਕਦਾ। ਨੰਬਰ ਬਾਰਾਂ, ਬਾਥਰੂਮ ਵਾਲੀ ਬਾਲਟੀ ਨੂੰ ਹਮੇਸ਼ਾ ਪਾਣੀ ਨਾਲ ਭਰ ਕੇ ਰੱਖੋ ਤੇ ਨਾਲ ਹੀ ਬਾਕੀ ਬਾਲਟੀਆਂ ਹਮੇਸ਼ਾ ਪੁੱਠੀਆਂ ਹੀ ਰੱਖੋ। ਇਹਨਾਂ ਦਾ ਵੀ ਘਰ ਵਿੱਚ ਬਹੁਤ ਵੱਡਾ ਮਹੱਤਵ ਹੈ। ਨੰਬਰ ਤੇਰਾਂ, ਭੁੱਲ ਕੇ ਵੀ ਸਾਨੂੰ ਘਰ ਦੇ ਮੇਨ ਗੇਟ ਕੋਲ ਕੂੜੇ ਵਾਲਾ ਡੱਬਾ ਨਹੀਂ ਰੱਖਣਾ ਚਾਹੀਦਾ। ਇਸ ਕਰਕੇ ਧਨ ਸੰਬੰਧੀ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ ਚੌਦਾਂ, ਹਰੀਆਂ ਚੀਜ਼ਾਂ ਦੇਖਣ ਨਾਲ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ। ਨੰਬਰ ਪੰਦਰਾਂ, ਅਜਵਾਇਨ ਅਤੇ ਲਸਣ ਨੂੰ ਤੇਲ ਵਿੱਚ ਮਿਲਾ ਕੇ ਪਕਾਓ ਅਤੇ ਜੋੜਾਂ ਦੀ ਮਾਲਿਸ਼ ਕਰੋ ਤਾਂ ਜੋੜਾਂ ਤੇ ਗੋਡਿਆਂ ਦਾ ਦਰਦ ਦੂਰ ਹੋ ਜਾਵੇਗਾ ਤੇ ਹੱਡੀਆਂ ਵੀ ਮਜ਼ਬੂਤ ਬਣ ਜਾਣਗੀਆਂ। ਨੰਬਰ ਸੋਲਾਂ, ਜੇਕਰ ਕਿਸੇ ਨੂੰ ਵੀ ਮਾਈਗ੍ਰੇਨ ਦੀ ਸਮੱਸਿਆ ਹੈ ਤਾਂ ਉਸ ਨੂੰ ਹਿੱਸੇ ਦੇ ਵਿੱਚ ਨੱਕ ਵਿੱਚ ਗਾਂ ਦਾ ਸ਼ੁੱਧ ਘਿਓ ਲਗਾਓ, ਜਿੱਥੇ ਦਰਦ ਜ਼ਿਆਦਾ ਹੋ ਰਿਹਾ ਹੋਵੇ, ਤੁਹਾਨੂੰ ਆਰਾਮ ਮਿਲੇਗਾ।
ਨੰਬਰ ਸਤਾਰਾਂ, ਚੌਲ ਖਾਣ ਤੋਂ ਬਾਅਦ ਦੁੱਧ ਪੀਣ ਨਾਲ ਕਾਲੀ ਖਾਂਸੀ ਹੁੰਦੀ ਹੈ। ਇਸ ਲਈ ਚੌਲ ਖਾਣ ਤੋਂ ਬਾਅਦ ਦੁੱਧ ਦਾ ਸੇਵਨ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਨੰਬਰ ਅਠਾਰਾਂ, ਸੁੱਕੀ ਖੰਘ ਹੋਵੇ ਤਾਂ ਖਜੂਰ ਖਾ ਲਓ, ਖੰਘ ਠੀਕ ਹੋ ਜਾਵੇਗੀ। ਨੰਬਰ ਉੱਨੀ, ਖਾਣੇ ਦੇ ਨਾਲ ਪਾਣੀ ਪੀਣ ਨਾਲ ਸਾਡੇ ਹੱਥ ਪੈਰ ਦੇ ਨਹੁੰ ਕਮਜ਼ੋਰ ਹੋਣ ਲੱਗ ਜਾਂਦੇ ਹਨ ਅਤੇ ਆਪਣੇ ਆਪ ਹੀ ਟੁੱਟਣ ਲੱਗ ਜਾਂਦੇ ਹਨ। ਨੰਬਰ ਵੀਹ, ਸਵੇਰੇ ਉੱਠ ਕੇ ਘੱਟ ਤੋਂ ਘੱਟ ਦਸ ਮਿੰਟ ਯੋਗਾ ਦੇ ਲਈ ਸਮਾਂ ਜ਼ਰੂਰ ਕੱਢੋ। ਇਸ ਦੇ ਨਾਲ ਕਈ ਤਰ੍ਹਾਂ ਦੀਆਂ ਸਰੀਰਕ ਬਿਮਾਰੀਆਂ ਅਤੇ ਮਾਨਸਿਕ ਤਣਾਅ ਤੋਂ ਦੂਰ ਰਹੋਗੇ। ਨੰਬਰ ਇੱਕੀ, ਪ੍ਰਤੀ ਦਿਨ ਸਵੇਰੇ ਉੱਠ ਕੇ ਐਕਸਰਸਾਈਜ਼ ਜ਼ਰੂਰ ਕਰੋ ਅਤੇ ਤੇਜ਼ ਗਤੀ ਦੇ ਨਾਲ ਪੈਦਲ ਚੱਲੋ। ਇਸ ਦੇ ਨਾਲ ਖੂਨ ਦਾ ਸੰਚਾਰ ਤੇਜ਼ ਹੁੰਦਾ ਹੈ। ਨੰਬਰ ਬਾਈ, ਫਲਾਂ ਦਾ ਸੇਵਨ ਜ਼ਰੂਰ ਕਰੋ। ਇਹਨਾਂ ਨੂੰ ਖਾਣ ਤੋਂ ਕੁਝ ਦੇਰ ਬਾਅਦ ਤੱਕ ਤੁਹਾਡਾ ਪੇਟ ਭਰਿਆ ਰਹਿੰਦਾ ਹੈ। ਨੰਬਰ ਤੇਈ, ਘੜੇ ਵਾਲੇ ਪਾਣੀ ਤੋਂ ਜ਼ਿਆਦਾ ਠੰਡਾ ਪਾਣੀ ਨਾ ਪੀਓ। ਇਸ ਦੇ ਨਾਲ ਦੰਦ ਹਮੇਸ਼ਾ ਠੀਕ ਰਹਿਣਗੇ। ਨੰਬਰ ਚੌਵੀ, ਵਾਲਾਂ ਨੂੰ ਮਜ਼ਬੂਤ ਬਣਾਉਣਾ ਅਤੇ ਝੜਨ ਤੋਂ ਰੋਕਣ ਦੇ ਲਈ ਆਂਵਲਾ, ਰੀਠਾ ਅਤੇ ਸ਼ਿਕਾਕਾਈ ਦਾ ਉਪਯੋਗ ਜ਼ਰੂਰ ਕਰੋ। ਨੰਬਰ ਪੱਚੀ, ਟਮਾਟਰ ਦਾ ਸੂਪ ਪੀਣ ਦੇ ਨਾਲ ਵਜ਼ਨ ਘੱਟ ਹੁੰਦਾ ਹੈ ਅਤੇ ਅੱਖਾਂ ਅਤੇ ਤਵਚਾ ਦੇ ਲਈ ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਨੰਬਰ ਛੱਬੀ, ਜੇਕਰ ਤੁਸੀਂ ਖਾਂਸੀ ਤੋਂ ਪਰੇਸ਼ਾਨ ਹੋ ਤਾਂ ਉਸਦੇ ਲਈ ਭੁੰਨੇ ਹੋਏ ਛੋਲਿਆਂ ਦਾ ਸੇਵਨ ਕਰੋ। ਨੰਬਰ ਸਤਾਈ, ਖਾਣੇ ਤੋਂ ਬਾਅਦ ਗੁੜ ਦਾ ਸੇਵਨ ਕਰਨ ਲਈ ਬਹੁਤ ਫਾਇਦੇਮੰਦ ਹੁੰਦਾ ਹੈ। ਪ੍ਰਤੀ ਦਿਨ ਗੁੜ ਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਪ੍ਰਯੋਗ ਕਰਨ ਦੇ ਨਾਲ ਅਨੀਮੀਆ ਦਾ ਖਤਰਾ ਨਹੀਂ ਰਹਿੰਦਾ। ਨੰਬਰ ਅਠਾਈ, ਜੇਕਰ ਸਰੀਰ ਦੇ ਕਿਸੇ ਵੀ ਹਿੱਸੇ 'ਤੇ ਕੋਈ ਜ਼ਹਿਰੀਲੀ ਚੀਜ਼ ਜਾਂ ਕੀੜਾ ਕੱਟ ਲੈਂਦਾ ਹੈ ਤਾਂ ਮੂਲੀ ਦਾ ਰਸ ਲਗਾਉਣ ਦੇ ਨਾਲ ਫੌਰਨ ਆਰਾਮ ਮਿਲਦਾ ਹੈ। ਨੰਬਰ ਉਨੱਤੀ, ਠੰਡ ਤੋਂ ਹੋਣ ਵਾਲਾ ਬੁਖਾਰ ਵਿੱਚ ਢਾਈ ਗ੍ਰਾਮ ਅਜਵਾਇਣ ਦਾ ਸੇਵਨ ਕਰਨ ਦੇ ਨਾਲ ਠੰਡ ਦਾ ਜ਼ੋਰ ਨਰਮ ਹੋ ਜਾਂਦਾ ਹੈ ਅਤੇ ਪਸੀਨੇ ਦੇ ਨਾਲ ਬੁਖਾਰ ਵੀ ਉਤਰਨ ਲੱਗ ਜਾਂਦਾ ਹੈ। ਨੰਬਰ ਤੀਹ, ਜੇਕਰ ਤੁਸੀਂ ਆਪਣੇ ਹੰਝੂ ਰੋਕ ਕੇ ਰੱਖਦੇ ਹੋ ਤਾਂ ਸਿਰ ਦਰਦ, ਗੁੱਸਾ ਅਤੇ ਬਲੱਡ ਪ੍ਰੈਸ਼ਰ ਦੀ ਬਿਮਾਰੀ ਹੋ ਸਕਦੀ ਹੈ। ਨੰਬਰ ਇਕੱਤੀ, ਥਾਇਰਾਇਡ ਦੀ ਬਿਮਾਰੀ ਤੋਂ ਛੁਟਕਾਰਾ ਪਾਉਣ ਦੇ ਲਈ ਰੋਜ਼ਾਨਾ ਸਵੇਰੇ ਲੌਕੀ ਦਾ ਜੂਸ ਪੀਓ। ਰੋਜ਼ਾਨਾ ਲੌਕੀ ਦਾ ਰਸ ਪੀਣ ਦੇ ਨਾਲ ਥਾਇਰਾਇਡ ਦੀ ਬਿਮਾਰੀ ਠੀਕ ਹੋ ਜਾਂਦੀ ਹੈ। ਇਹ ਵੀਡੀਓ ਆਮ ਜਾਣਕਾਰੀ ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।